ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਤਰਸੇਮ ਸਿੰਘ ਜੀ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਮੋਬਾਈਲ ਨੰਬਰ ਜੀ?
7658845981।
ਠੀਕ ਹੈ ਵੀਰੇ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਆ ਜੀ।
ਕਦੋਂ ਸੂਈ ਹੈ ਜੀ?
ਸੂਈ ਦਾ ਨਹੀਂ ਪਤਾ ਬਾਈ, ਲਿਆਂਦੀ ਹੈ।
ਆਪਣੀ। ਠੀਕ ਹੈ ਜੀ।
ਹਾਂ, ਮਹੀਨਾ ਹੋ ਗਿਆ ਕਹਿੰਦੇ ਟੀਕਾ ਭਰਾਏ।
AI ਵਗੈਰਾ ਦੱਸੀ ਮਾਲਕ ਨੇ? ਮਹੀਨਾ ਹੋ ਗਿਆ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 9 ਕਿਲੋ, ਆਪਾਂ 8 ਕਿਲੋ ਕਰਕੇ ਦੇਵਾਂਗੇ।
ਜੋਕ ਕੇ ਦੇ ਦਾਂਗੇ।
ਹਾਂ, ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ, ਪੂਰੀ ਠੰਡੀ ਸੀਲ ਆ, ਕੋਈ ਚੱਕਰ ਨਹੀਂ।
ਠੰਡੀ ਸੀਲ ਵੀ ਪੂਰੀ ਆ? ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਦੂਜਾ ਸੂਈ ਆ ਜੀ। ਆਪਣੀ ਬਾਈ ਕਹਿੰਦਾ ਲਿਆਂਦੀ ਹੋਈ ਆ, ਤੁਸੀਂ ਜਿੰਨਾ ਸਮਾਂ ਨਾਲ ਦੇ ਨਾਲ ਤੋਰ ਦਿਓ ਜੀ, ਜਿੰਨਾ ਸਮਾਂ ਮਰਜ਼ੀ ਮੰਨ ਲਓ ਸੂਈ ਨੂੰ, ਚਾਹੇ 2 ਮਹੀਨੇ ਮੰਨ ਲਓ, ਚਾਹੇ 4 ਮੰਨ ਲਓ ਤੇ ਚਾਹੇ 6 ਮੰਨ ਲਓ ਜੀ। ਇੱਕ ਮਹੀਨਾ ਮਾਲਕਾਂ ਨੇ ਦੱਸਿਆ ਕਿ AI ਹੋਈ ਨੂੰ ਸਮਾਂ ਹੋ ਗਿਆ ਜੀ। ਬਾਈ ਕਹਿੰਦਾ ਆਪਾਂ ਨੂੰ ਨਹੀਂ ਪਤਾ ਬਈ ਖਾਲੀ ਆ ਜਾਂ ਗੱਭਣ ਆ ਜੀ। ਬਾਕੀ ਨੈਟ 9 ਕਿਲੋ ਦੁੱਧ ਤਿਆਰ ਹੋਊਗਾ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਕੁਆਲਿਟੀ ਬਹੁਤ ਆ ਬੱਚੀ,
ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਆ ਜੀ, ਸੋਹਣਾ ਹਵਾਨਾ ਜੀ।
ਬਿਊਟੀ ਬਾਟੀ ਬਹੁਤ ਚੰਗੀ ਆ,
ਬਾਕੀ ਚੈੱਕ ਕਰ ਸਕਦੇ ਹੋ ਜੀ, ਫਿਟਨੈਸ ਵਾਲਾ ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ। ਬਾਕੀ ਵੀਰੇ ਤੁਸੀਂ ਪੈਸੇ ਲਾਉਣੇ ਆ ਆਪਦੀ, 2 ਟਾਈਮ, 4 ਟਾਈਮ ਕੋਈ ਵੀ ਵੀਰ ਮਿਲਕਿੰਗ ਕਰ ਸਕਦਾ ਜੀ। ਵਜਨ ਵਜੂਦ ਵੀ ਪੂਰਾ ਚੰਗਾ, ਬਰੀਡ ਵੀ ਪੂਰੀ ਚੰਗੀ ਆ। ਹਾਲਾਂਕਿ ਚੈੱਕ ਪਾਸ ਤਾਂ ਨਹੀਂ ਹੁੰਦੀ, ਜੇ ਕਰਮ ਵਾਲੀ ਚੈੱਕ ਚ ਆਉਂਦੀ ਹੁੰਦੀ ਤਾਂ ਰੇਟ ਵੀ ਹੋਰ ਹੀ ਹੋਣਾ ਸੀਗਾ।
ਫਿਰ ਤਾਂ ਹੋਰ ਰੇਟ ਹੋਣਾ ਸੀਗਾ।
ਅੱਜ ਦਾ ਫਿਰ ਤੋਕੜ ਦਾ ਭਾਅ ਵੀਰੇ?
ਅੱਜ ਮੁੱਲ ਕੁਛ ਕਰਾ 27,000 ਦੀ ਦੇ ਦਾਂਗੇ।
ਆਫਰ ਹੀ ਹੈ ਜੀ।
ਹਾਂ
ਠੀਕ ਹੈ ਜੀ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿਹੜਾ ਮਰਜ਼ੀ ਕਰਾ ਲਿਓ, 27,000 ਦੀ ਵਹਿੜ ਦੇ ਦਾਂਗੇ ਜੀ।
ਹਾਂ।
ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।